ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਾਰੇ ਭਰਾਵਾਂ ਨੂੰ ਬੜੇ ਦੁਖੀ ਮਨ ਦੇ ਨਾਲ ਦੱਸਿਆ ਜਾ ਰਿਹਾ ਜੀ। ਆਪ ਸਭ ਨੂੰ ਕੁਛ ਕੁ ਜਿਹੜੇ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਆ, ਉਹਨਾਂ ਨੂੰ ਪਤਾ ਵੀ ਲੱਗ ਗਿਆ ਤੇ ਦੱਸ ਰਹੇ ਆ ਵੀ ਮੋਗੇ ਜ਼ਿਲ੍ਹੇ ਦਾ ਹਲਕਾ ਨਿਹਾਲ ਸਿੰਘ ਵਾਲਾ ਦਾ ਪਿੰਡ ਖੋਟੇ, ਖੋਟੇ ਪਿੰਡ ਦਾ ਮੇਵਾ ਸਿੰਘ, ਜਿਹੜੇ ਸਾਡਾ ਬਾਈ ਪਿਛਲੇ ਦਸ ਬਾਰਾਂ ਦਿਨਾਂ ਤੋਂ ਇਸ ਧਰਨੇ ਦੇ ਵਿੱਚ ਡਟਿਆ ਹੋਇਆ ਸੀਗਾ ਤੇ ਰਾਤ ਤਕਰੀਬਨ ਸਾਢੇ ਕੁ ਬਾਰਾਂ ਵਜੇ ਹਾਰਟ ਅਟੈਕ ਦਾ ਦੌਰਾ ਪੈਣ ਕਰਕੇ ਮੇਵਾ ਸਿੰਘ ਇਸ ਫਾਨੀ ਸੰਸਾਰ ਤੋਂ ਆਪਣੀ ਯਾਤਰਾ ਪੂਰੀ ਕਰ ਚੁੱਕੇ ਨੇ ਔਰ ਉਗਰਾਹਾਂ ਯੂਨੀਅਨ ਦੇ ਨਾਲ ਉਹਨਾਂ ਦਾ ਸੰਬੰਧ ਸੀ। ਤੇ ਸਾਡੀ ਬੇਨਤੀ ਹੈ ਜੀ ਸਾਰੀਆਂ ਯੂਨੀਅਨਾਂ ਨੂੰ ਤੇ ਜਿਹੜੇ ਵੀ ਵੀਰ ਇਸ ਧਰਨੇ ਤੇ ਦਾਨ ਕਰ ਰਹੇ ਆ, ਵੱਧ ਤੋਂ ਵੱਧ ਮਦਦ ਕਰ ਰਹੇ ਆ, ਤੇ ਉਸ ਪਰਿਵਾਰ ਦੀ ਜ਼ਰੂਰ ਮਦਦ ਕੀਤੀ ਜਾਵੇ। ਉਹਨਾਂ ਦੇ ਇੱਕ ਬੇਟਾ ਗਾ ਤੇ ਇੱਕ ਉਹਨਾਂ ਦੀ ਧਰਮ ਪਤਨੀ ਆ। ਤੇ ਐਨ ਆਰ ਆਈ ਭਰਾਵਾਂ ਨੂੰ ਵੀ ਸਾਡੀ ਬੇਨਤੀ ਆ, ਸਰਦਾਰ ਮੇਵਾ ਸਿੰਘ ਜੀ ਖੋਟੇ ਜਿਹੜੇ ਪਿਛਲੇ ਦਸ ਬਾਰਾਂ ਦਿਨਾਂ ਤੋਂ ਇੱਕ ਕਿਰਤੀ ਇਨਸਾਨ ਸੀ, ਸਿਲਾਈ ਦਾ ਕੰਮ ਕਰਕੇ ਆਪਣੇ ਪਰਿਵਾਰ ਦੀ ਜਿਹੜਾ ਪਾਲਣ ਪੋਸ਼ਣ ਕਰਦਾ ਸੀ ਤੇ ਰਾਤ ਉਹ ਆਪਣੇ ਇਸ ਧਰਨੇ ਤੇ ਪਹੁੰਚੇ ਸੀ ਦਸ ਬਾਰਾਂ ਦਿਨਾਂ ਤੋਂ ਤੇ ਆਪਣੀ ਜਿਹੜੀ ਯਾਤਰਾ ਉਹ ਦੁਨੀਆ ਦੀ ਪੂਰੀ ਕਰ ਚੁੱਕਿਆ। ਤੇ ਸਾਡੀ ਬੇਨਤੀ ਹੈ ਵੀ ਉਸ ਪਰਿਵਾਰ ਦੀ ਜ਼ਰੂਰ ਸਪੋਰਟ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।